ਸਤਿ ਸ੍ਰੀ ਅਕਾਲ ਜੀ, Jindabad Tv ਅਤੇ ਰੇਡੀਓ ਸੁਣਨ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਹਰਪ੍ਰੀਤ ਕੌਰ ਆਪ ਜੀ ਦਾ ਬਹੁਤ-ਬਹੁਤ ਸਵਾਗਤ ਕਰਦੀ ਹਾਂ। ਦੀਆਂ ਤਾਜ਼ੀਆਂ ਤੇ ਵੱਡੀਆਂ ਖਬਰਾਂ ਦੀ ਗੱਲ ਕਰਦੇ ਹਾਂ। ਫੌਜੀ ਨੇ ਨਹਿਰ 'ਚ ਛਾਲ ਮਾਰ ਕੇ ਕੀਤੀ ਖੁਦਕੁਸ਼ੀ, ਪਤਨੀ ਤੇ ਸਹੁਰੇ ਘਰ ਦੇ 7 ਮੈਂਬਰਾਂ ਖਿਲਾਫ ਮਾਮਲਾ ਦਰਜ। ਪੰਜਾਬ ਦੇ ਲੋਕਾਂ ਲਈ ਵੱਜੀ ਖਤਰੇ ਦੀ ਘੰਟੀ, 11 ਦਵਾਈਆਂ ਲੋਕਾਂ ਨੂੰ ਕਰ ਰਹੀਆਂ ਨੇ ਬਿਮਾਰ, ਕਿਤੇ ਤੁਸੀਂ ਤਾਂ ਨਹੀਂ ਕਰ ਰਹੇ ਇਹਨਾਂ ਦਾ ਸੇਵਨ? ਅਗਲੀ ਖਬਰ ਦੀ ਗੱਲ ਕਰਦੇ ਹਾਂ। ਕੈਨੇਡਾ ਵਿੱਚ ਪੰਜਾਬੀ ਮੁਟਿਆਰ ਦਾ ਬੇਰਹਿਮੀ ਨਾਲ ਕਤਲ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਸ਼ਰਾਬ 'ਚ ਅਫੀਮ ਮਿਲਾ ਕੇ ਪੀਂਦੀ ਸੀ ਬ੍ਰਿਟੇਨ ਦੀ ਮਹਾਰਾਣੀ, ਚਲਾਉਂਦੀ ਸੀ ਦੁਨੀਆ ਦਾ ਸਭ ਤੋਂ ਵੱਡਾ ਡਰੱਗ ਰੈਕੇਟ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਅਫਗਾਨਿਸਤਾਨ ਤੋਂ ਬੁਰਕੇ 'ਚ ਲੁੱਕ ਕੇ ਭੱਜਿਆ ਸੀ ਲਾਦੇਨ, ਸਾਬਕਾ CIA ਅਧਿਕਾਰੀ ਦਾ ਖੁਲਾਸਾ। ਅਗਲੀ ਖਬਰ ਦੀ ਗੱਲ ਕਰਦੇ ਹਾਂ। KBC 17 'ਚ ਪੰਜਾਬ ਦੇ ਪੁੱਤ ਦੁਸਾਂਝਾਂ ਵਾਲੇ ਦਾ ਸ਼ਾਨਦਾਰ ਸਵਾਗਤ। ਸਾਬਕਾ DGP ਦੇ ਪੁੱਤ ਦੀ ਰਹੱਸਮਈ ਮੌਤ ਦਾ ਮਾਮਲਾ ਹੋਰ ਵੀ ਆਇਆ ਗੁੰਝਲਦਾਰ, ਨਿੱਜੀ ਡਾਇਰੀ ਨੇ ਖੋਲ੍ਹੇ ਨਵੇਂ ਰਾਜ਼। ਅਗਲੀ ਖਬਰ ਦੀ ਗੱਲ ਕਰਦੇ ਹਾਂ। ਸਤੀਸ਼ ਸ਼ਾਹ ਦੇ ਦੇਹਾਂਤ ਮਗਰੋਂ ਕਿਸ ਨੂੰ ਮਿਲੇਗੀ ਕਰੋੜਾਂ ਦੀ ਜਾਇਦਾਦ? ਅਦਾਕਾਰ ਦੇ ਘਰ ਨਹੀਂ ਸੀ ਕੋਈ ਔਲਾਦ। ਅਗਲੀ ਖਬਰ ਦੀ ਗੱਲ ਕਰਦੇ ਹਾਂ, ਪੰਜਾਬ ਦੇ RTO ਦਫ਼ਤਰ ਹੋਣਗੇ ਬੰਦ, ਸਰਕਾਰ ਦਾ ਵੱਡਾ ਫੈਸਲਾ ਆਇਆ ਸਾਹਮਣੇ। ਅਗਲੀ ਖਬਰ ਦੀ ਗੱਲ ਕਰਦੇ ਹਾਂ, ਪੰਜਾਬ ਦੀ ਮਸ਼ਹੂਰ ਬੇਕਰੀ ਤੇ ਹੋਈ ਵੱਡੀ ਕਾਰਵਾਈ, ਮਚਿਆ ਹੜਕੰਪ, ਲੋਕਾਂ 'ਚ ਦਹਿਸ਼ਤ ਦਾ ਮਾਹੌਲ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਹਾਈ ਵੋਲਟੇਜ ਤਾਰਾਂ 'ਚ ਵੱਜੀ ਖਿਡਾਰੀਆਂ ਦੀ ਬੱਸ, ਲੋਕਾਂ ਨੇ ਕਰਤਾ ਪਥਰਾਅ, ਮਸਾਂ ਬਚੇ ਖਿਡਾਰੀ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਕੁੜੀ ਦੀ ਆਉਣੀ ਸੀ ਬਰਾਤ, ਉਸ ਤੋਂ ਪਹਿਲਾਂ ਹੀ ਦਿਲ ਦਾ ਦੌਰਾ ਪੈਣ ਨਾਲ ਹੋਈ ਮੌਤ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਕੈਲੀਫੋਰਨੀਆ ਹਾਦਸੇ ਵਾਲਾ ਜਸ਼ਨਪ੍ਰੀਤ ਨੰਗੇ ਸਿਰ ਖੜਾ ਕੋਰਟ 'ਚ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਚਿੱਟੇ ਦੀ ਓਵਰਡੋਜ਼ ਨਾਲ ਨੌਜਵਾਨ ਦੀ ਮੌਤ, ਪਿਤਾ ਦੀ ਸ਼ਿਕਾਇਤ ਤੇ ਮ੍ਰਿਤਕ ਦੇ ਦੋਸਤਾਂ ਦੇ ਖਿਲਾਫ ਮੁਕੱਦਮਾ ਦਰਜ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਪੁਲਿਸ ਨੇ ਵਾਇਰਲ ਵੀਡੀਓ ਮਾਮਲੇ 'ਚ ਫੱਗੂਵਾਲਾ ਦੇ ਤਿੰਨ ਨੌਜਵਾਨ ਹਿਰਾਸਤ 'ਚ ਲਏ, ਦਹਿਸ਼ਤ ਦਾ ਮਾਹੌਲ। ਹੁਣ ਮੈਨੂੰ ਦਿਓ ਇਜਾਜ਼ਤ, ਅਗਲੇ ਪ੍ਰੋਗਰਾਮ 'ਚ ਮਿਲਦੇ ਹਾਂ ਇਸੇ ਸਮੇਂ 'ਚ ਤਾਜ਼ੀਆਂ ਤੇ ਵੱਡੀਆਂ ਖਬਰਾਂ ਲੈ ਕੇ। ਧੰਨਵਾਦ ਜੀ।